ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀ ਵੈੜ ਆ ਗਈ ਵੀਰਿਓ, ਚੰਗੇ ਰਿਕਾਰਡ ਵਾਲੀ ਆ, ਤਾਜੀ ਸੂਈ ਆ ਵੀਰਿਓ, ਮਗਰ ਵੀ ਇਹਦੇ ਵੱਛੀ ਆ ਗਈ ਆ। ਤਾਂ ਵੀਰਿਓ ਰੇਟ ਵੀਰ ਦਾ ਜਾਇਜ਼ ਹੁੰਦਾ, ਐ ਥੱਬੇ ਥੁੱਬੇ ਲਾਏ ਆ ਵੈੜ ਨੇ। ਵੀਡੀਓ ਵੀਰੇ ਪੂਰੀ ਦੇਖਿਓ ਜਰੂਰ, ਰੇਟ ਜਾਇਜ਼ ਆ ਵੀਰ ਦਾ। ਤਾਂ ਆਓ ਵੀਰੇ ਇਹਨਾਂ ਬਾਰੇ ਹੁਣ ਲੈਂਦੇ ਆ ਵੀਰ ਕੋਲੇ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ ਵੀਰੇ, ਕੀ ਹਾਲ ਚਾਲ?
ਵਧੀਆ ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ ਵਧੀਆ।
ਹਾਂਜੀ ਹਾਂਜੀ।
ਤਾਂ ਨਾਂ ਦੱਸੀ ਵੀਰੇ ਆਪਣਾ।
ਨਾਮ ਮੇਰਾ ਲਵਪ੍ਰੀਤ ਸਿੰਘ ਜੀ, ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਜੀ।
ਹਾਂਜੀ,
ਫੋਨ ਨੰਬਰ ਹੈਗਾ 7696 369262।
ਠੀਕ ਆ ਜੀ। ਹਾਂਜੀ,
ਤੇ ਆਪਣੇ ਕੋਲ ਇੱਕ ਵੈੜ ਆ ਤੇ ਮਗਰ ਵੱਛੀ ਆ।
ਠੀਕ ਆ ਵੀਰੇ। ਹਾਂਜੀ, ਮਗਰ ਵੱਛੀ ਆ ਗਈ ਆ।
ਹਾਂਜੀ, 10 ਕੁ ਦਿਨਾਂ ਦਾ ਸੂਆ ਜੀ ਅਜੇ, ਤੇ ਆਪ ਵੀ ਵੱਛੀ ਆ ਕੇ ਦੂਜੇ ਸੂਏ ਜੇ।
ਠੀਕ ਆ ਜੀ। ਦੂਜੇ ਸੂਏ ਦੀ ਵੈੜ ਆ ਗਈ ਹੈ ਨਾ ਵੀਰੇ?
ਹਾਂਜੀ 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 ਹਾਂਜੀ। ਵੈੜ ਦੀ ਬੂਥੀ ਵੇਖੋ, ਵੇਖੋ ਐ ਬੜੀ ਪਿਆਰੀ
ਕਿਆ ਬਾਤ ਆ ਜੀ, ਬਹੁਤ ਸੋਹਣੀ ਵੈੜ ਆ ਗਈ ਵੀਰਿਓ।
ਹੈ, ਬਰੀਕੀ ਚਮੜੀ ਜੱਟ।
ਤਾਂ ਮਗਰ ਵੀ ਵੱਛੀ ਆ ਇਹਦੇ। ਤਾਂ ਵੀਰੇ ਤੋਰਾ ਵਿਖਾਈਏ ਵੈੜ ਦਾ ਹਨਾ।
ਹਾਂਜੀ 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 ਵੀਰ ਜੀ।
ਕਿੰਨਾ ਦੁੱਧ ਵੀਰੇ ਹੁਣ?
ਦੁੱਧ ਵੀਰ ਜੀ ਇਹਦੇ ਕੋਲ ਹੁਣ 16 ਕਿਲੋ ਜੇ ਤਿਆਰ ਆ।
16 ਲੀਟਰ ਸਟਾਰਟਿੰਗ ਆ।
ਹਾਂਜੀ, ਸਟਾਰਟਿੰਗ ਆ।
ਕਿਆ ਬਾਤ ਆ, ਵੇਖੋ ਵੀਰੇ 16 ਲੀਟਰ ਦੁੱਧ ਆ।
ਹਾਂਜੀ, ਇਹਦੀ ਵੀਰ ਜੀ ਫੈਨ ਹੀ ਬੜੀ ਆਉਂਦੀ ਨਾਲੇ।
ਅੱਛਾ, ਫੈਂਟ ਚੰਗੀ ਆਉਂਦੀ ਆ।
ਹਾਂਜੀ ਹਾਂਜੀ, ਪੰਜ ਦੇ ਲਾਗੇ ਜਾ ਕੇ ਆਉਂਦੀ, ਕ੍ਰੋਸ ਪਾਉਂਦੇ ਆ ਨਾ।
ਕਿਆ ਬਾਤ ਆ ਜੀ। ਤਾਂ ਵੇਖੋ ਵੀਰੇ ਚੰਗੀ ਫੈਂਟ ਦੀ ਮਾਲਕ ਆ।
ਤੇ ਕੱਲ ਡੇਅਰੀ ਤੇ ਪਾਇਆ, ਡੇਅਰੀ ਆਪਣੇ ਲਾਗੇ ਹੀ ਆ।
ਥੱਲੇ ਵਾਲੂ ਆ ਵੀਰੇ, ਬੜਾ ਸ਼ਾਨਦਾਰ ਲੱਗਿਆ ਇਹਨੂੰ ਹਨਾ। ਤੇ ਥਣ ਵੀ ਚੰਗਾ ਸਪੈਸ਼ਲ ਲੱਗਿਆ ਨੋਕ ਵਾਲਾ।
ਬਹੁਤ ਬਹੁਤ ਵੀਰ ਜੀ ਤਾਂ ਖਾਣ ਵੇਖੋ ਕੀ ਚੀਜ਼ ਲੱਗੀ ਆ, ਇਹੋ ਜਿਹੀਆਂ ਵੈੜਾਂ ਵਿਰਲੀਆਂ ਵਿਰਲੀਆਂ ਨੂੰ ਲੱਗਦੇ ਖਾਣ।
ਬਹੁਤ ਵਧੀਆ ਵੀਰੇ ਡਿਜ਼ਾਈਨ ਲੱਗਿਆ ਵੈੜ ਨੂੰ,
ਵੇਖੋ ਤੋਰਾ ਵੇਖੋ, ਵੇਖੋ ਐ ਘੋੜੀ ਵਾਂਗੂ ਤੁਰਦੇ ਕਿ ਨਹੀਂ।
ਚੰਗੀ ਸ਼ਕੀਨ ਵੈੜ ਆ ਵੀਰੇ।
ਹਾਂਜੀ
ਮੇਨ ਗੱਲ ਹੁੰਦੀ ਵੀਰ ਜੀ ਥਣ ਭਾਂਡੇ ਦਾ ਪਸ਼ੂ ਹੁੰਦਾ ਹਨਾ।
ਹਾਂਜੀ ਹਾਂਜੀ ਹਾਂਜੀ। ਆ ਵੇਖੋ ਫੇਸ ਕੁਆਲਿਟੀ ਵੇਖੋ ਬਸ।
ਕਿਦਾਂ ਤੁਸੀਂ ਦੱਸਣ ਦੇ ਪਏ ਕਿ ਫੈਂਟ ਵੀ ਚੰਗੀ ਦੀ ਮਾਲਕ ਆ, ਤਾਂ ਵੀਰੇ ਇਹ ਤੇ ਚੀਜ਼ਾਂ ਹੁੰਦੀਆਂ ਪਸ਼ੂ ਦੀਆਂ, ਫੈਂਟ ਚੰਗੀ ਆਵੇ ਹਨਾ।
ਹਾਂਜੀ ਹਾਂਜੀ,
ਤਾਂ ਵੇਖੋ ਵੀਰੇ ਬਹੁਤ ਸ਼ਕੀਨ ਵੈੜ ਆ, ਵੱਡੇ ਕੱਦ ਕਾਠ ਵਾਲੀ ਆ ਗਈ ਵੀਰਿਓ।
ਘੋੜੀ ਵਾਂਗੂ ਤੁਰਦੀ ਕਿ ਨਹੀਂ।
ਬਿਲਕੁਲ। ਤਾਂ ਲੇਵਾ ਲੂਆ ਬਹੁਤ ਸੋਹਣਾ ਲੱਗਿਆ ਜੀ। ਕਿਆ ਬਾਤ ਆ ਜੀ। ਤਾਂ ਮਗਰ ਵੱਛੀ ਵੀਰੇ ਚੰਗੇ ਸੀਮਨ ਦੀ ਆ ਗਈ ਹਨਾ।
ਮਗਰ ਵੱਛੀ ਆ ਜੀ। ਹਾਂਜੀ, ਧਾਰਾਂ ਮਾਰ ਕੇ ਵਿਖਾ ਹੀ ਦਿੰਦੇ ਆ।
ਤੇ ਧਾਰਾ ਮਾਰਨੀ।
ਹਾਂਜੀ,
ਕਿਆ ਬਾਤ ਹੈ ਜੀ। ਸਿਰ ਬਹੁਤ ਸੋਹਣੀ ਵੈੜ ਆ ਵੀਰ ਜੀ,
ਖਾਣ ਖੂਣ ਵੇਖੋ ਐ ਸਪੈਸ਼ਲ ਲੱਗਾ, ਐ ਠੰਡੀ ਧੀਰੀ ਐ ਪੂਰੀ, ਭਾਵੇਂ ਜਿੱਦਾਂ ਮਰਜ਼ੀ ਬਹਿ ਜਾਓ।
ਕੋਈ ਸ਼ੱਕ ਨਹੀਂ, ਬਹੁਤ ਚੰਗੀ ਵੈੜ, ਸੀਲ ਆ ਪੂਰੀ ਹਨਾ ਜੀ।
ਹਾਂ ਵੇਖੋ ਪੂਰੀ ਠੰਡੀ ਧੀਰੀ, ਵੇਖੋ ਧਾਰਾਂ ਵੇਖੋ ਹੁੰਦੀਆਂ ਐ, ਵੇਖੋ ਕਿੱਡੀ ਵਧੀਆ ਧਾਰ ਹੈ।
ਕਿਆ ਬਾਤ ਹੈ। ਠੀਕ ਹੈ ਵੀਰੇ। ਵੇਖੋ ਵੀਰੇ
ਹਾਂ ਵੇਖੋ
ਬਹੁਤ ਸੋਹਣਾ ਚਵਾ ਲੱਗਿਆ ਵੀਰੇ, ਬਿਨਾਂ ਮੰਗੇ ਤੋਂ ਆ ਗਈ ਹਨਾ, ਬਿਨਾਂ ਮੰਗੇ ਤੋਂ ਆ ਗਈ।
ਉਹ ਲੜਾਇਆ ਵੇਖੋ ਜਿਹੜਾ ਮਰਜ਼ੀ ਚੋਵੇ। ਹਾਂਜੀ ਹਾਂਜੀ ਹਾਂਜੀ।
ਹੁਣ ਪਸਮਾ ਪਾ ਜਾਣਾ ਇਹਨੇ ਹਨਾ, ਬੱਚਾ ਲਾ ਲੈਣਾ ਹੈ ਸਗੋਂ ਤੁਸੀਂ।
ਚਲੋ ਕੋਈ ਨੀ, ਮੈਂ ਏਦਾਂ ਮਾਰ ਦੇਣੀ, ਠੰਡੀ ਧੀਰੀ ਆ।
ਤਾਂ ਕੋਈ ਨਾ ਹਨਾ, ਠੰਡੀ ਸੀਲ ਆ ਗਈ ਹਨਾ ਵੀਰੇ।
ਹਾਂਜੀ ਹਾਂਜੀ। ਬਾਕੀ ਫੇਰ ਇੱਕ ਵਾਰ ਧੋਰਾ ਚੈੱਕ ਕਰਾ ਦਿੰਦੇ ਆ।
ਤਾਂ ਵੇਖੋ ਵੀਰੇ, ਹਾਂ ਦੁੱਧ ਵਾਲੀਆਂ ਪੈਪਾਂ ਪੂਪਾਂ ਚੈੱਕ ਕਰ ਲਓ ਵੈੜ ਦੀਆਂ, ਸੀਸ ਲੱਗ ਆ ਗਈ ਹਨਾ।
ਉਹ ਵੇਖੋ ਪਸਮਾ ਸੁੱਟੀ ਜਾਣ ਦੀ ਕਿ ਨਹੀਂ ਵਛੇ ਨੇ। ਹਾਂਜੀ ਹਾਂਜੀ। ਦੁੱਧ ਵਾਲੀ ਪੈਪ ਵੀ ਬੜੀ ਆ ਤੇ ਉਹ ਵੇਖੋ ਉਹ ਵੀ ਜਗ੍ਹਾ ਦੀ, ਜਿਹੜੇ ਵੀਰ ਨੂੰ ਨਰਕ ਪਰਖ ਹੋਈ ਆਪਣੇ ਆਪ ਹੀ ਉਹਨੇ ਪਹਿਲੇ ਫੋਨ ਤੇ ਲੈ ਲੈਣੀ।
ਬਹੁਤ ਸੋਹਣੀ ਵੈੜ ਆ ਜੀ ਬਿਲਕੁਲ ਵੀਰੇ।
ਬਾਕੀ ਆਪਾਂ ਮੁੱਲ ਹੀ ਨਿੱਕ ਪਹਿਲੇ ਫੋਨ ਵਾਲਾ ਹੀ ਕਰ ਦੇਣਾ, ਮੁੱਲ ਹੀ ਜਾਇਜ਼ ਕਰ।
ਮੁੱਲ ਹੀ ਜਾਇਜ਼ ਜਾਂਦੇ ਹੋ ਹਨਾ। ਤੁਹਾਡਾ ਹਰ ਵੀਡੀਓ 'ਚ ਇੱਕ ਰੇਟ ਜਾਇਜ਼ ਹੁੰਦਾ, ਇੱਕ ਪਸ਼ੂ ਸਾਫ ਸੁਥਰਾ ਹੁੰਦਾ, ਤੇ ਕਦੋਂ ਪਸ਼ੂ ਸਾਫ ਸੁਥਰਾ ਆ ਗਿਆ ਤਾਂ ਵੀਰੇ ਫਿਰ ਵਿਕਣਾ ਹੀ ਵਿਕਣਾ।
ਹਾਂਜੀ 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 ਹਾਂਜੀ। ਆ ਵੇਖੋ ਗਾਂ ਨੇ ਪਛਾਣ ਥੋੜੀ ਲੈਣੀ ਹੁਣ, ਇੱਥੋਂ ਨਿਸ਼ਾਨੀਆਂ ਦਾ ਪਤਾ ਲੱਗਦਾ ਵੀ ਦੁੱਧ ਵਾਲਾ ਡੰਗਰ ਹੈ।
ਬਿਲਕੁਲ, ਉਹ ਨਾ ਪਸ਼ੂ ਨੂੰ ਵੀ। ਕਿਆ ਬਾਤ ਹੈ ਜੀ, ਬਹੁਤ ਸੋਹਣੀ ਵੈੜ ਆ ਵੀਰ ਜੀ। ਤਾਂ ਵੀਰਾਂ ਨੂੰ ਇਹ ਬੇਨਤੀ ਹੈ ਕਿ ਵੀਰੇ ਤੁਸੀਂ ਦੂਰੋਂ ਆਉਂਦੇ ਹੋ ਚੱਲ ਕੇ, ਤੁਸੀਂ ਛੱਡ ਕੇ ਨਹੀਂ ਜਾਂਦੇ ਵੈੜ ਨੂੰ, ਕਿਉਂਕਿ ਬਹੁਤ ਸੋਹਣੀ ਵੈੜ ਆ, ਲੇਵੇ ਦੀ ਬਹੁਤ ਸਾਫ ਆ, ਥਣ ਸੋਹਣਾ ਲੱਗਿਆ, ਤਾਂ ਹੈ ਵੀ ਵੀਰੇ ਵੱਡੇ ਪੱਲੇ 'ਚ ਆ। ਹੁਣ ਦੁੱਧ ਕਿੰਨਾ ਦੱਸਿਆ ਵੀਰ ਜੀ?
ਇਹ ਜੀ 16 ਕਿਲੋ ਤਿਆਰ ਦੁੱਧ ਆ।
16 ਲੀਟਰ ਤਿਆਰ ਆ।
ਹਾਂਜੀ ਹਾਂਜੀ।
ਵੇਖੋ ਵੀਰੇ, ਸੂਈ ਨੂੰ ਹੋਏਗੇ ਉਹਨੇ 10 ਕੁ ਦਿਨ ਹਨਾ।
10 ਕੁ ਦਿਨ ਹੋ ਗਏ ਵੀਰ ਜੀ ਸੂਈ ਨੂੰ।
ਅੱਛਾ, ਆਹ ਬੱਚਾ ਆ ਗਿਆ ਹਨਾ, ਵੱਛੀ ਆ ਗਈ ਵੀਰੇ, ਚੈੱਕ ਕਰ ਲਓ।
ਹਾਂਜੀ ਹਾਂਜੀ। ਵੱਛੀ ਆ ਗਈ ਮਗਰ।
ਤਾਂ ਵੈੜ ਵੀ ਬਹੁਤ ਸ਼ਾਨਦਾਰ ਆ, ਥਣ ਬੜਾ ਪਿਆਰਾ ਲੱਗਿਆ ਯਾਰ ਹਨਾ, ਚਵਾਈ ਵਾਲਾ।
ਥਾਣ ਤੇ ਬਹੁਤ ਵਧੀਆ ਚਵਾਈ ਵਾਲਾ ਥਾਣ ਆ, ਲਈ ਦਾ ਹੀ ਥਾਣ ਵਾਲਾ ਪਸ਼ੂ ਹੈ।
ਬਿਲਕੁਲ। ਹੁਣ ਵੀਰ ਜੀ ਵੇਖੋ, ਇਹੋ ਜਿਹਾ ਸੋਹਣਾ ਪਸ਼ੂ ਆ ਤਾਂ ਕਿਹੜੇ ਵੀਰਾਂ ਨੂੰ ਕਿਰਾਏ ਭਾੜੇ ਵੀ ਪੈਂਦੇ ਆ, ਤਾਂ ਕੋਈ ਚੱਕਰ ਹੀ ਨਹੀਂ ਹਨਾ, ਕਿੱਲੇ ਬੱਝਿਆ ਵੀ ਪਸ਼ੂ ਜਾ ਕੇ ਸੋਹਣਾ ਲੱਗੂ।
ਹਾਂਜੀ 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 ਹਾਂਜੀ। ਕਿਸੇ ਦੇ ਕਿੱਲੇ ਦੇ ਬੱਝੇ ਸੋਹਣਾ ਲੱਗੇ ਬਸ।
ਬਿਲਕੁਲ ਵੀਰੇ, ਥਣ ਭਾਂਡੇ ਵਾਲਾ ਪਸ਼ੂ ਆਏਗੀ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤਾਂ ਵੀਰੇ ਇਹਦੇ ਮੁੱਲ ਦੀ ਗੱਲ ਕਰ ਲਈਏ, ਕਿੰਨੇ ਦੀ ਦੇਣੀ?
ਤੇ ਮੁੱਲ ਆਪਾਂ ਵੀ ਜੀ ਜਾਇਜ਼ ਹੀ ਕਰਾਂਗੇ, ਹਰ ਵੀਡੀਓ 'ਚ ਆਪਾਂ ਮੁੱਲ ਜਾਇਜ਼ ਹੁੰਦਾ।
ਹਾਂਜੀ
ਉਹ ਇਹੋ ਜਿਹੇ ਅੱਡੇ ਚੰਗੇ ਅੱਡੇ ਤੇ ਹੋਵੇ ਤੇ 75 ਦੀ ਵੀ ਹੈਗੀ ਆ, ਦੇ ਦਈਏ 70 ਦੀ,
ਬਿਲਕੁਲ ਵੀਰੇ, ਕਿਆ ਬਾਤ ਹੈ। ਠੀਕ ਹੈ, ਕਰ ਦਿਓ, ਦੋ ਛੱਡ ਦਿਓ।
ਦੋ ਛੱਡ ਦਈਏ, ਪੂਰੇ 65 ਦੀ ਜਾਣ ਦੇ।
ਕਿਆ ਬਾਤ ਹੈ ਜੀ, ਪੂਰੇ 65 ਦੀ। ਤਾਂ ਬਾਕੀ
ਕਰ ਲੋ ਛੋੜ ਕਰਾਉਣੀ ਕਰਾ ਲਓ,
ਦੋ ਹੋਰ ਛੱਡ ਦਿਓ ਯਾਰ ਫਿਰ 63 ਦੀ।
ਜਾਣ ਦੋ 63 ਦੀ ਫਿਰ।
ਤੇ ਬਾਕੀ ਕੋਈ ਫੋਨ ਲਾ ਲੇ, ਮੋੜਨਾ ਨਹੀਂ ਹਨਾ ਵੀਰੇ।
ਬਾਕੀ ਕੋਈ ਵੀਰ ਫੋਨ ਲਾਵੇ ਤੇ ਮੋੜਾਂਗੇ ਨਹੀਂ।
ਹਾਂਜੀ, ਕਿਆ ਬਾਤ ਆ।
16 ਕਿਲੋ ਦੁੱਧ ਤਿਆਰ ਆ ਅਜੇ, ਮਤਲਬ ਮੈਲਾ ਮੂਲਾ ਮਾਰ ਕੇ ਨੇ 2-3 ਕਿਲੋ ਵਧਣਾ ਹੀ ਆ।
ਹਾਂਜੀ ਹਾਂਜੀ, ਉਹੀ ਅੱਗੇ
ਹਾਂਜੀ। ਬਾਕੀ ਹੁਣ ਸਟਾਲੇ ਵੀ ਆ ਜਾਣੇ ਆ, ਇਹਨੇ 20 ਕਿਲੋ ਤੇ ਆਪੇ ਚੱਲ ਜਾਣਾ।
ਬਿਲਕੁਲ ਬਿਲਕੁਲ। ਉਹ ਕਿਹੜੀ ਤੁਹਾਡੀ ਪਿਛਲੀ ਵੀਡੀਓ ਪਾਈ ਸੀ ਤਾਂ ਮਖੂ ਤੋਂ ਵੀਰ ਫੋਨ ਕਰਦੇ ਕਿ ਵੀਰ ਜੀ ਬਿਲਕੁਲ ਜੋ ਦੱਸਿਆ ਉਹੀ ਨਿਕਲਿਆ।
ਹਾਂਜੀ ਹਾਂਜੀ। ਉਹੋ ਹੀ ਨਿਕਲਿਆ। ਹਾਂਜੀ ਹਾਂਜੀ।
ਨਹੀਂ ਸੱਚਾਈ ਹੈ ਵੀਰੇ, ਇਹ ਇਵੇਂ ਕੰਮ ਵਧੀਆ ਹਨਾ, ਇੱਕ ਰੇਟ ਵੀ ਸੋਹਣਾ।
ਸੱਚਾਈ। ਹਾਂਜੀ ਹਾਂਜੀ। ਕੰਮ ਵੀ ਜੀ ਸੱਚਾਈ ਦੇ ਕਰਨਾ, ਭਾਵੇਂ ਘੱਟ ਵੱਟ ਲਓ 2000।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ।
ਤਾਂ ਵੇਖੋ ਵੀਰੇ,
ਆਪਣਾ ਨਫਾ ਵੀ ਥੋੜਾ ਹੀ ਆਪਾਂ ਤਾਈਓ ਉਹਨੇ ਕੁ ਰੱਖ ਕੇ ਦੇ ਦਈਦੇ, ਜਾਇਜ਼ ਰੱਖ ਕੇ ਦੇ ਦਈਦੀ।
ਜੈ ਜੀ ਜੈ ਜੀ। ਚਲੋ ਹੁਣ ਵੇਚਣ ਵਾਲਾ ਵੀਰ ਵੀ ਵੇਚ ਸਕਦਾ ਵੀਰੇ ਹਨਾ।
ਵੇਚ ਸਕਦਾ। ਹਾਂਜੀ ਹਾਂਜੀ।
ਤਾਂ ਬਾਕੀ ਵੀਰੇ ਚੈੱਕ ਕਰ ਲਓ, ਸੋਹਣੀ ਫੇਸ ਕੁਆਲਿਟੀ ਸੋਹਣੀ ਵੈੜ ਦੀ, ਮਗਰ ਵੱਛੀ ਲੰਮੀ ਬੇਲ ਦੀ ਹੈਗੀ, ਚੰਗੇ ਸੀਮਨ ਦੀ।
ਆ ਵੇਖੋ ਥਾਣ ਵੇਖੋ, ਹੁਣ ਵੇਖੋ ਫੇਰ ਪਸਮਾ ਕੇ ਚੱਲ, ਹੁਣ ਵੇਖੋ
ਤਾਂ ਵੈੜ ਵੀ ਵੀਰੇ ਬਹੁਤ ਸੋਹਣੀ ਆ। ਤਾਂ ਚਵਾ ਵੀ ਵੀਰ ਜੀ ਨੇ ਵਿਖਾਇਆ, ਇੱਕ ਨੰਬਰ ਚਵਾ ਲੱਗਿਆ ਵੀਰੇ। ਤਾਂ ਲੇਵਾ ਲੂਵਾ ਬਹੁਤ ਸ਼ਾਨਦਾਰ ਲੱਗਿਆ, ਬਿਲਕੁਲ ਸੋਹਣਾ ਰੇਟ ਕੀਤਾ ਵੀਰ ਨੇ।
ਵੇਖੋ ਇੱਧਰ।
ਬਾਕੀ ਵੀਰੇ ਤੁਸੀਂ ਫੋਨ ਲਾ ਲਿਓ, ਛੋਟ ਛੱਪਾ ਵੀਰ ਕਰ ਦੂ, ਮਾਨ ਤਾਨ ਕਰ ਦੂ, ਮੋੜਦੇ ਨਹੀਂ ਕਿਸੇ ਨੂੰ ਹਨਾ ਵੀਰੇ।
ਖੁੱਲਾ ਕਰਾਂਗੇ ਵੀਰ ਜੀ, ਮਾਨਤਾਨ ਖੁੱਲਾ। ਹਾਂਜੀ ਹਾਂਜੀ, ਖੁੱਲਾ ਕਰੀਦਾ ਮਾਨਤਾਨ ਵੀਰ ਜੀ।
ਕਿਆ ਬਾਤ ਆ।
ਹਾਂਜੀ।
ਤਾਂ ਵੀਰੇ ਇੱਕ ਵਾਰੀ ਆਪਣਾ ਹੁਣ ਐਡਰੈਸ ਦੱਸ ਦਿਓ ਜ਼ਰੂਰ।
ਐਡਰੈਸ ਹੈਗਾ ਜੀ ਪਿੰਡ ਸੋਹੀਆਂ ਕਲਾਂ, ਤਹਿਸੀਲ ਮਜੀਠਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਦੇ।
ਹਾਂਜੀ ਹਾਂਜੀ, ਠੀਕ ਹੈ ਜੀ,
ਫੋਨ ਨੰਬਰ ਹੈਗਾ 7696369262।
ਠੀਕ ਹੈ ਜੀ। ਬਾਕੀ ਵੀਰਾਂ ਨੂੰ ਬੇਨਤੀ ਹੈ ਕਿ ਵੀਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਸ਼ੇਅਰ ਕਰੋ, ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਵਿਖਾ ਲਈ ਜਾਵੇ ਹਨਾ ਵੀਰੇ।
ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।